ਸਰ, ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਡੇਲੀ ਜਿਹੜੀਆਂ ਸਰਚ ਆਪਰੇਸ਼ਨ ਹੁੰਦੇ ਆ, ਜਿੱਦਾਂ ਚੈਕਿੰਗ ਹੁੰਦੀਆਂ ਨੇ, ਮੱਦੇਨਜ਼ਰ 15 ਅਗਸਤ ਦੇ ਸੰਬੰਧ ਵਿੱਚ ਅੱਜ ਜਿਹੜਾ ਰੇਲਵੇ ਸਟੇਸ਼ਨ ਦਾ ਜਿਹੜਾ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ। ਜਿਹੜੇ ਯਾਤਰੀ ਬੈਠੇ ਆ, ਇਹਨਾਂ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਆ, ਇਹਨਾਂ ਦੇ ਬੈਗ ਵੀ ਚੈੱਕ ਕੀਤੇ ਜਾ ਰਹੇ ਆ ਤੇ ਜਿਹੜੇ ਸ਼ੱਕੀ ਬੰਦੇ ਆ, ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਦੇ ਐਡਰੈਸ ਲਿਖੇ ਜਾ ਰਹੇ ਆ, ਨੋਟ ਕੀਤਾ ਜਾ ਰਿਹਾ ਵੀ ਕੋਈ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ।
ਕੀ ਲਗਾਤਾਰ ਇਦਾਂ ਚੈਕਿੰਗ ਹੁੰਦੀ ਰਹੂਗੀ?
ਬਿਲਕੁਲ, ਲਗਾਤਾਰ ਕੰਟੀਨਿਊ ਹੋਊਗੀ। ਜਿਹੜੇ ਸਰਕਾਰੀ ਬਿਲਡਿੰਗਾਂ ਨੇ, ਸਰਕਾਰੀ ਜਿਹੜੇ ਆਪਣੇ ਦਫ਼ਤਰ ਨੇ, ਰੇਲਵੇ ਸਟੇਸ਼ਨ, ਬੱਸ ਸਟੈਂਡ, ਕੋਈ ਜਿੰਨੀ ਵੀ ਸਰਕਾਰੀ ਬਿਲਡਿੰਗਾਂ ਨੇ, ਪ੍ਰੋਪਰ ਉਹਨਾਂ ਦੀ ਚੈਕਿੰਗ ਹੋਊਗੀ। ਕੋਈ ਭੀੜ ਭੜੱਕੇ ਵਾਲੀ ਜਗ੍ਹਾ ਆ, ਉੱਥੇ ਕੋਈ ਜਿਹੜਾ ਸ਼ੱਕੀ ਕੋਈ ਚੀਜ਼ ਪਈ ਆ, ਬੈਗ ਪਿਆ ਆ, ਕੋਈ ਟਿਫਨ ਪਿਆ ਆ, ਕੋਈ ਲਵਾਰਸ ਗੱਡੀ ਖੜੀ ਆ, ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ।
ਹੁਸ਼ਿਆਰਪੁਰ ਦੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਵੀ ਤੁਹਾਨੂੰ ਇਸ ਗੱਲ ਦਾ ਪਤਾ ਲੱਗਦਾ, ਕੋਈ ਸ਼ੱਕੀ ਬੈਗ ਦਾ, ਕੋਈ ਸ਼ੱਕੀ ਚੀਜ਼ ਦਾ, ਵਹੀਕਲ ਦਾ, ਕੋਈ ਟਿਫਨ ਆਪਣੇ ਕੋਲ ਰੱਖਿਆ ਕਿਸੇ ਨੇ, ਉਹਦੀ ਇਮੀਡੀਏਟਲੀ ਜਿਹੜੀ ਹੈ ਇਤਲਾਹ ਪੁਲਿਸ ਨੂੰ ਦਿਓ, ਆਪ ਨਾ ਨੂੰ ਛੇੜੋ। ਜਿਹੜਾ ਪੁਲਿਸ ਜਿਹੜੀ ਆ 24 ਘੰਟੇ ਡਿਊਟੀ ਵਾਸਤੇ ਮੁਸਤੈਦ ਆ ਜੀ।